ਨੂੰ ਤਾੜੀ ਮਾਰੀ ਜਾਵੇ ਕਿ ਉਹਨਾਂ ਨੇ ਆਪਣੇ ਲਾਇਬ੍ਰੇਰੀ ਦਾ ਉਦਘਾਟਨ ਜੋ ਕੀਤਾ ਗਿਆ ਹੈ ਐਮਐਲਏ ਲਖਵੀਰ ਸਿੰਘ ਜੀ ਫਤਹਿਗੜ੍ਹ ਸਾਹਿਬ ਵੱਲੋਂ। ਬਹੁਤ ਬਹੁਤ ਸਭਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਦੇ ਇਸ ਸਮਾਰੋਹ ਵਿੱਚ ਚਾਹ ਪਾਣੀ ਦਾ ਪ੍ਰਬੰਧ ਵੀ ਕੀਤਾ ਗਿਆ ਹੈ, ਜਿੰਨਾ ਕੁ ਉਦਮ ਹੋ ਸਕਦਾ ਕਿਤੇ ਸਾਊਂਡ ਦੀ ਜਿਹੜੀ ਸੇਵਾ ਸਰਦਾਰ ਰਾਮ ਸਿੰਘ ਜੀ। ਸਾਡੇ ਬਹੁਤ ਹੀ ਵਿਦਵਾਨ ਚਿੰਤਕ ਸੱਜਣ ਗੁਰਪਾਲ ਸਿੰਘ ਗੋਗੀ, ਉਹਨਾਂ ਨੇ ਵੀ ਸ਼ਿਰਕਤ ਕੀਤੀ ਹੈ। ਦਵਿੰਦਰ ਗੋਗੀ ਜੀ ਉਹਨਾਂ ਦੇ ਮੇਰੇ ਕਲਾਸਮੇਟ ਨੇ। ਅੱਜ ਦੇ ਇਸ ਸਮਾਗਮ ਵਿੱਚ ਇੱਕ ਲਾਇਬ੍ਰੇਰੀ ਸਾਇੰਸ ਜੋ ਇਹਨਾਂ ਨੇ ਬੈਚਲਰ ਆਫ ਲਾਇਬ੍ਰੇਰੀ ਸਾਇੰਸ ਕੀਤੀ ਹੈ, ਸੁਖਵੀਰ ਸਿੰਘ ਜੀ ਦਾ, ਉਹਨਾਂ ਨੇ ਉਹਨਾਂ ਨੂੰ ਇੱਥੇ ਸਜਾਇਆ।
Pind ਰੁੜਕੀ ਤੋਂ।
ਤੋ ਮੈਂ ਸੁਖਵਿੰਦਰ ਜੀ ਨੂੰ ਬੇਨਤੀ ਕਰਦਾ ਕਿ ਇੱਕ ਰਚਨਾ ਤੁਹਾਡੇ ਨਾਲ ਸਾਂਝੀ ਕਰਨ, ਮੇਰਾ ਬਾਪੂ ਜਾਂ ਕੋਈ ਹੋਰ ਜਿਹੜਾ ਜਿਹਨੂੰ ਮੇਰੇ ਦਿਲ ਦੀ ਦਿਲ ਦੀ ਕਮੀਜ਼ ਆ। ਉਦੋਂ ਤੱਕ ਜੋ ਸਰਪੰਚ ਸਾਹਿਬ ਨੇ ਤੁਹਾਨੂੰ ਆਪਣੀ ਗਾਈਡਲਾਈਨ ਦੇਣਗੇ।
ਇਸੇ ਖੁਸ਼ੀ ਦੇ ਵਿੱਚ ਲੱਡੂਆਂ ਦੇ ਨਾਲ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ ਸਾਰਿਆਂ ਦਾ।
ਹਾਂ, ਡਾਕਟਰ ਸੁਖਵਿੰਦਰ ਸਿੰਘ ਸਿਉਣਾ ਤੁਹਾਡੇ ਰੂਬਰੂ ਆਪਣੀ ਰਚਨਾ ਸਾਂਝੀ ਕਰਨ।
ਇਸੇ ਖੁਸ਼ੀ ਦੇ ਵਿੱਚ ਲੱਡੂਆਂ ਦੇ ਨਾਲ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਸਾਰਿਆਂ ਦਾ, ਤੇ ਪਹੁੰਚੇ ਹੋਏ ਨੇ ਉਹਨਾਂ ਨੇ ਤੇ ਸਮੇਂ ਨਾਲ ਲਾਇਬ੍ਰੇਰੀ ਦਾ ਮੇਨ ਤੇ ਆਪਣੇ ਪਿੰਡ ਦੇ ਸਰਪੰਚ ਹਰਸ਼ਦੇਵ ਸ਼ਰਮਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਔਰ ਪਹਿਲਾਂ ਮੈਂ ਵਾਲੀ ਕਥਾ ਸੁਣਾਈ ਸੀ, ਮੈਂ ਬਾਪੂ ਵਾਲੀ ਵੀ ਲਿਖੀ ਹੋਈ ਆ, ਤੇ ਫਿਰ ਇਹਨਾਂ ਹੁਣ ਬੇਬੇ ਨੂੰ ਬੇਬੇ ਪੁੱਛ ਬਾਪੂ ਨਾਰਾਜ਼ ਹੋ ਜੇ ਤੋ ਸਮੇਂ ਹੈ। ਹਾਂਜੀ, ਬਰਾਬਰ ਰੱਖਣਾ ਚਾਹੀਦਾ ਜੀ, ਕਿਉਂਕਿ ਬਜ਼ੁਰਗਾਂ ਬਾਰੇ ਕਿਹਾ ਜੀ ਕਿ ਹਮ ਸਾਇਆਦਾਰ ਪੇੜ ਜ਼ਮਾਨੇ ਕੇ ਕੰਮ ਆਏ, ਹਮ ਸਾਇਆਦਾਰ ਪੇੜ ਜ਼ਮਾਨੇ ਕੇ ਕੰਮ ਆਏ, ਜਬ ਸੂਖਨੇ ਲੱਗੇ तो जलाने के काम आए, कि तलवार की म्यान तो कभी फेंकता नहीं, शुक्र है ਜ਼ਮਾਨੇ ਕੋ ਡਰਾਨੇ ਕੇ ਕੰਮ ਆਏ।
ਸਾਰੇ ਇੱਕ ਮਿੰਟ ਮਾੜਾ ਜਿਹਾ ਪਿੱਛੇ ਹੋਈ ਕਰੇ ਸਾਰੇ ਸਾਰੇ ਪਿੱਛੇ ਨੂੰ ਇੱਕ ਮਿੰਟ ਆ ਜਾ ਬਸ।
ਐਸਾ ਬਜ਼ੁਰਗਾਂ ਦਾ ਹੁੰਦਾ ਜੀ, ਉਹ ਸਾਰੇ ਬਜ਼ੁਰਗ ਬੈਠੇ ਆ। ਔਰ ਇੱਧਰ ਸਾਨੂੰ ਵੀ ਹੋਇਆ ਅਭੀ ਆਪਣੇ ਅਹ, ਪਿਤਾ ਜੀ ਨੂੰ ਆਈਟੀਆਈ ਕਰ ਦਿੱਤੇ ਜੀ ਔਰ ਔਰ ਬਚਪਨ ਤੋਂ ਹੀ ਮੇਰੀ ਮੈਂ ਚਾਰ ਸਾਲ ਦਾ ਬੇਰੁਜ਼ਗਾਰ ਦਾ ਰਾਤ ਨੂੰ ਤਿਆਰੀ ਹੁੰਦੀ ਸੀ।
ਸਾਫ ਸਫਾਈ ਦਾ ਕੰਮ ਵਧੀਆ।
ਔਰ ਉਸ ਤੋਂ ਬਾਅਦ ਮੇਰੀ ਮੇਰੇ ਭਾਈ ਕੇ ਮੇਰੇ ਅਟੈਚਮੈਂਟ ਬਹੁਤ ਚੰਗੀ ਸੀ ਯਾਰ
ਅਖਬਾਰ ਲਵਾ ਲਓ ਅਖਬਾਰ। ਬਾਹਰ ਨਹੀਂ ਬੈਠਣ
ਵੀ ਕੰਧ ਪਰ ਟੰਗੀ ਫੋਟੋ ਦੇਖ ਕਾ ਮੈਨੂੰ ਯਾਦ ਆ ਗਈ ਮੇਰੇ ਬਾਈ ਕੀ, ਕੰਧ ਪਰ ਟੰਗੀ ਫੋਟੋ ਦੇਖ ਕਾ ਮੈਨੂੰ ਯਾਦ ਆ ਗਈ ਮੇਰੇ ਬਾਈ ਕੀ, ਕਿ ਦੁੱਖ ਅਣਖ ਕੇ ਮੇਰੇ ਬਾਈ ਕੀ।
ਸਰਦੀ ਬਾਹਰ ਬੈਠੇ ਤੇ ਬੈਂਚ ਵਿੱਚ ਵਧੀਆ ਬਣਾ ਲਓ। ਚੱਲੀਏ ਫਿਰ।
ਤੇ ਵੀ ਜਦ ਵੀ ਨੰਦ ਹਲਵਾਈ ਕੇ ਹੋਟਲ ਪਰ, ਨੰਦ ਹਲਵਾਈ ਕੇ ਹੋਟਲ ਪਰ ਦੁੱਧ ਜਲੇਬੀਆਂ ਮੈਨੂੰ ਖਿਲਾਵੇ ਤਾ, ਨੰਦ ਹਲਵਾਈ ਕੇ ਹੋਟਲ ਪਰ ਦੁੱਧ ਜਲੇਬੀਆਂ ਮੈਨੂੰ ਖਿਲਾਵੇ ਤਾ। ਅੱਛਾ ਜੀ, ਕਿ ਨੰਦ ਹਲਵਾਈ ਕਿ ਨੰਦ ਹਲਵਾਈ ਕੇ ਹੋਟਲ ਪਰ ਦੁੱਧ ਜਲੇਬੀਆਂ ਮੈਨੂੰ ਖਿਲਾਵੇ ਤਾ, ਘਰ ਕਾ ਸੌਦਾ ਲੈਣ ਵਾਸਤਾ ਜਦ ਪਟਿਆਲਾ ਜਾਵੇ ਤਾਂ। ਨੰਦ ਹਲਵਾਈ ਕੇ ਹੋਟਲ ਪਰ ਦੁੱਧ ਜਲੇਬੀਆਂ ਮੈਨੂੰ ਖਿਲਾਵੇ ਤਾ, ਘਰ ਕਾ ਸੌਦਾ ਲੈਣ ਵਾਸਤਾ ਜਦ ਪਟਿਆਲਾ ਜਾਵੇ ਤਾਂ, ਬਾਕੀ ਟੱਬਰ ਖਾਤਰ ਵੀ ਉਸਨੇ ਮਠਿਆਈ ਪੈਕ ਕਰਾਈ ਸੀ, ਕੰਧ ਪਰ ਟੰਗੀ ਫੋਟੋ ਦੇਖ ਕਾ ਮੈਨੂੰ ਯਾਦ ਆ ਗਈ ਮੇਰੇ ਬਾਈ ਕੀ। ਮੈਂ ਐਮਐਲਏ ਦੇਵਮਾਨ ਦਾ ਭਰਾ ਜੀ, ਨਾਭੇ ਤੋਂ ਨਾ, ਮੈਂ ਤੁਹਾਨੂੰ ਮਿਲਿਆ ਜੀ ਬਹੁਤ ਵਾਰੀ। ਹਾਂ, ਸੁਖਵਿੰਦਰ ਫਿਰ, ਹਾਂਜੀ ਹਾਂਜੀ। ਤੇ ਇਹ ਮੈਂ ਪੁਆਧੀ ਦੀ ਕਵਿਤਾ ਪੜ੍ਹ ਰਿਹਾ ਜੀ ਕਿ ਨੰਦ ਹਲਵਾਈ ਕੇ ਹੋਟਲ ਪਰ, ਨੰਦ ਹਲਵਾਈ ਕੇ ਹੋਟਲ ਪਰ ਦੁੱਧ ਜਲੇਬੀਆਂ ਮਨੂੰ ਖਿਲਾਵੇ ਤਾਂ, ਘਰ ਕਾ ਸੌਦਾ ਲੈਣ ਵਾਸਤਾ ਜਦ ਪਟਿਆਲਾ ਜਾਵੇ ਤਾਂ। ਕਿ ਘਰ ਕਾ ਸੌਦਾ ਲੈਣ ਵਾਸਤਾ ਜਦ ਪਟਿਆਲਾ ਜਾਵੇ ਤਾਂ, ਬਾਕੀ ਟੱਬਰ ਖਾਤਰ ਵੀ ਉਸਨੇ ਮਠਿਆਈ ਪੈਕ ਕਰਾਈ ਤੀ, ਕੰਧ ਪਰ ਟੰਗੀ ਫੋਟੋ ਦੇਖ ਕਾ ਮੈਨੂੰ ਯਾਦ ਆ ਗਈ ਮੇਰੇ ਬਾਈ ਕੀ। ਕਿ ਜਦ ਰਾਤ ਨੂੰ ਨੀਂਦ ਨਹੀਂ ਆਵੇ ਤੀ, ਵੀ ਜਦ ਰਾਤ ਨੂੰ ਨੀਂਦ ਨਹੀਂ ਆਵੇ ਤੀ, ਮੈਂ ਗੋਦ ਮਾ ਉਸਕੀ ਲੁਕ ਜਾਂਦਾ। ਜਦ ਰਾਤ ਨੂੰ ਨੀਂਦ ਨਹੀਂ ਆਵੇ ਤੀ, ਮੈਂ ਗੋਦ ਮਾ ਉਸਕੀ ਲੁਕਦਾ ਤਾ, ਕੜਕਦੀ ਠੰਡੀ ਰਾਤਾਂ ਮਾ ਮੈਂ ਰਜਾਈ ਮਾ ਉਸਕੀ ਘੁਸ ਜਾਂਦਾ। ਮਹਾਭਾਰਤ ਅਰ ਰਮਾਇਣ ਉਸਨੇ, ਮਹਾਭਾਰਤ ਅਰ ਰਮਾਇਣ ਉਸਨੇ ਮੈਨੂੰ ਸੈਂਕੜੇ ਵਾਰ ਸੁਣਾਈ ਤੀ, ਕੰਧ ਪਰ ਟੰਗੀ ਫੋਟੋ ਦੇਖ ਕੇ ਮੈਨੂੰ ਯਾਦ ਆ ਗਈ ਮੇਰੇ ਬਾਈ ਕੀ।
ਆਪਣੇ ਸਾਰਿਆਂ ਨਾਲ ਸਾਂਝੇ ਕੀਤੇ ਨੇ। ਮੈਂ ਹਰਸ਼ਦੀਪ ਸ਼ਰਮਾ ਜੀ, ਸਾਡੇ ਜਿਹੜੇ ਪਿੰਡ ਦੇ ਨੌਜਵਾਨ ਸਰਪੰਚ ਸਾਹਿਬ ਨੇ, ਉਹਨਾਂ ਨੂੰ ਗੁਜ਼ਾਰਿਸ਼ ਕਰਦਾ ਕਿ ਉਹ ਦੋ ਮਿੰਟ ਸਟੇਜ ਤੇ ਆਉਣ। ਉਹ ਤੋਂ ਬਾਅਦ ਹਲਕੇ ਦੇ ਆਪਣੇ ਐਮਐਲਏ ਸਾਹਿਬ ਤੁਹਾਨੂੰ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ, ਕਿਉਂਕਿ ਜਿਹੜੇ ਬੋਲਣਾ ਇੱਥੇ ਮਾਈਕ ਤੇ ਆ ਕੇ ਆ ਕੇ ਸਾਡੇ ਸਾਬਕਾ ਸਰਪੰਚ ਪਹਿਲਾਂ ਗੁਰਜੀਤ ਸਿੰਘ ਕਾਲਾ, ਉਹਨਾਂ ਨੂੰ ਅਸੀਂ ਬੜਾ ਖੋਦਾ ਖੋਦਾ ਮਾਰਦੇ ਸੀ ਕਈ ਵਾਰੀ ਕਿਸੇ ਤਰ੍ਹਾਂ ਦੀ ਉਹ ਬੰਦਾ ਸਟੇਜ ਤੇ ਮਾਈਕ ਤੇ ਆਵੇ, ਹੋਰਾਂ ਨੂੰ ਵੀ ਇਹ ਜ਼ਰੂਰੀ ਆ। ਹਰਸ਼ਦੀਪ ਸ਼ਰਮਾ ਬਹੁਤ ਨੌਜਵਾਨ ਜੋ ਪੜ੍ਹੇ ਲਿਖੇ ਸਾਡੇ ਸੱਜਣ ਨੇ, ਉਹ ਤੁਹਾਡੇ ਰੂਬਰੂ ਹੋਣਗੇ। ਹਰਸ਼ਦੀਪ ਸ਼ਰਮਾ, ਆਓ ਜੀ, ਇੱਕ ਮਿੰਟ। ਜੱਗ ਖੋਲਣੇ ਨਾ ਜੀ, ਮੰਗਾ ਜੀ ਦਾ ਪਹਿਲਾਂ ਬੁਲਾਤਾ ਸੀਗਾ, ਹੁਣ ਸਾਡਾ ਵੀ ਕੋਈ ਸਾਡੀ ਵੀ ਇੱਜ਼ਤ ਦਾ ਸਵਾਲ ਹੈ, ਆਪਣਾ ਦੇ ਰਹੇ ਨੇ। ਸਤਿ ਸ਼੍ਰੀ ਅਕਾਲ ਬਣਾਉਣੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਪਹੁੰਚਣ ਤੇ ਸਾਰੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਆਪਣੀ ਪੰਚਾਇਤ ਆ ਤਾਂ ਆਪਾਂ ਸਾਰੇ ਜਣੇ ਇਕੱਠੇ ਹੋਏ ਹਾਂ, ਤਾਂ ਆਪਣੇ ਸਾਰੇ ਜਣਿਆਂ ਦਾ ਇਕੱਠੇ ਹੋਣ ਦਾ ਫਰਜ਼ ਹੈ, ਕਿਉਂਕਿ ਇਹ ਕੋਈ ਇੱਕ ਬੰਦੇ ਦੀ ਜਾਂ ਇਕੱਲੇ ਦੀ ਚੁਣੀ ਪੰਚਾਇਤ ਨਹੀਂ ਹੈਗੀ, ਇਹ ਸਾਰੇ ਪਿੰਡ ਵਾਸੀਆਂ ਦੀ ਆਪਣੀ ਪੰਚਾਇਤ ਹੈ। ਤੇ ਉਹ ਵੀ ਕਈ ਵਾਰ ਕਿਤੇ ਪਾਸੇ ਕੋਈ ਕੰਮ ਦਾ ਪਤਾ ਨਹੀਂ ਲੱਗਦਾ, ਕਿਉਂਕਿ ਛੋਟੇ ਛੋਟੇ ਕੰਮ ਰਹਿ ਜਾਂਦੇ ਨੇ, ਬੜੇ ਤਾਂ ਅਸੀਂ ਦੇਖ ਲੈਂਦੇ ਹਾਂ। ਉਹ ਵੀ ਤੁਸੀਂ ਜਦੋਂ ਮਰਜ਼ੀ ਮੇਰੇ ਕੋਲ, ਸਾਰੇ ਕੋਲ ਮੇਰਾ ਨੰਬਰ ਆ, ਜਾਂ ਕਿਤੇ ਵੀ ਤੁਸੀਂ ਜਾ ਕੇ ਆਪਣੇ ਪੰਚ ਨੂੰ ਕਿਸੇ ਨੂੰ ਵੀ ਕਹਿ ਸਕਦੇ ਹੋ, ਔਰ ਚੌਵੀ ਘੰਟੇ ਹਾਜ਼ਰ ਹਾਂ ਤੁਹਾਡੇ ਨਾਲ। ਜਦੋਂ ਮਰਜ਼ੀ ਕੋਈ ਵੀ ਕੰਮ ਆ, ਛੋਟਾ ਜਾਂ ਵੱਡਾ, ਜਦ ਮਰਜ਼ੀ ਤੁਸੀਂ ਯਾਦ ਕਰ ਸਕਦੇ ਹੋ। ਇਹ ਨਹੀਂ ਕਹਿਣਾ ਕਿ ਕੋਈ ਛੋਟਾ ਕੰਮ ਆ ਤਾਂ ਅਸੀਂ ਕਾਹਨੂੰ ਕਰਨਾ ਜਾਂ ਝਿਜਕਣਾ, ਇਹ ਜਿਹੀ ਕੋਈ ਗੱਲ ਨਹੀਂ ਹੈਗੀ। ਅਸੀਂ ਤੁਹਾਡੇ ਆਪਣੇ ਬੱਚੇ ਹਾਂ, ਆਪਣੇ ਭਰਾ ਹਾਂ, ਆਪਣਾ ਤੁਹਾਡਾ ਆਪਣਾ ਘਰ ਹੈ, ਜਦ ਮਰਜ਼ੀ ਤੁਸੀਂ ਮੈਨੂੰ ਯਾਦ ਕਰ ਸਕਦੇ ਹੋ। ਹੁਣ ਮੈਂ ਐਮਐਲਏ ਸਾਹਿਬ ਨੂੰ ਗੁਜ਼ਾਰਿਸ਼ ਕਰੂੰਗਾ ਕਿ ਉਹ ਆਪਣੇ ਜੋ ਵੀ ਵਿਚਾਰ ਨੇ ਉਹ ਰੱਖਣ ਤੇ ਦੱਸਣ।
ਜੈ ਰੀ। ਮੈਂ ਕਿੰਨਾ ਵਧੀਆ ਮਿੱਟੋ ਵਧੀਆ ਬਣ ਗਿਆ।
ਹਾਂਜੀ, ਇਹ ਨੇ ਸਾਡੇ ਪਿੰਡ ਦੇ ਸਰਪੰਚ ਹਰਸ਼ਦੀਪ ਸ਼ਰਮਾ ਜੀ, ਜੋ ਕਿ ਬਹੁਤ ਹੀ ਵਧੀਆ ਸਪੀਚ ਕੀਤੀ ਇਹਨਾਂ ਨੇ, ਬਹੁਤ ਹੀ ਵਧੀਆ ਕੰਮ ਕਰਦੇ ਨੇ ਪਿੰਡ ਦੇ।
ਬਹੁਤ ਹੀ ਸਤਿਕਾਰਯੋਗ ਸਾਡੇ ਏਡੀਸੀ ਡਿਵੈਲਪਮੈਂਟ ਸਰਦਾਰ ਸੁਰਿੰਦਰ ਸਿੰਘ ਧਾਲੀਵਾਲ ਜੀ, ਸਾਡੇ ਐਸਐਚਓ ਮੂਲੇਪੁਰ ਸਾਡੀ ਬੀਡੀਓ ਸਾਹਿਬ ਜਿਹੜੀ ਬਹੁਤ ਮਿਹਨਤੀ ਹੈ ਔਰ ਜੁਝਾਰੂ ਹੈ, ਦੀਪ ਸਿਖਾ ਜੀ, ਮਨਵੀਰ ਸਿੰਘ ਢੀਂਡਸਾ ਸਾਹਿਬ ਸਾਡੇ ਪੰਚਾਇਤ ਸਕੱਤਰ, ਹਤੇਸ਼ ਕੁਮਾਰ ਟੀਏ, ਸਾਡੇ ਐਸਡੀਓ ਸਾਹਿਬ ਵੀ ਆਏ ਨੇ, ਚਲੇ ਗਏ ਐਸਡੀਓ ਸਾਹਿਬ ਪੰਚਾਇਤੀ ਰਾਜ, ਔਰ ਇਸ ਪਿੰਡ ਦੇ ਬਹੁਤ ਹੀ ਸਤਿਕਾਰਯੋਗ ਸਰਪੰਚ ਛੋਟਾ ਵੀਰ ਹਰਸ਼ਦੀਪ ਸ਼ਰਮਾ ਜੀ, ਹਰਿੰਦਰਪਾਲ ਪੰਚ ਸਾਹਿਬ, ਸਵਰਨ ਕੌਰ ਜੀ ਪੰਚ ਸਾਹਿਬ, ਸਾਡੇ ਧਰਮਪਾਲ ਕੌਰ ਜੀ ਪੰਚ, ਮਨਪ੍ਰੀਤ ਸਿੰਘ ਜੀ ਪੰਚ, ਪਰਮਜੀਤ ਸਿੰਘ ਜੀ, ਪਰਮਜੀਤ ਕੌਰ ਜੀ ਪੰਚ, ਸਾਡੇ ਸਾਰੇ ਹੋਰ ਸਤਿਕਾਰਯੋਗ ਜਿੰਨੇ ਵੀ ਪਿੰਡ ਤੋਂ ਆਏ ਨੇ, ਕਿਉਂਕਿ ਮੈਂ ਸਭ ਨੂੰ ਜਾਣਦਾ, ਨਾਮ ਵੀ ਜਾਣਾ, ਪੰਡਿਤ ਜੀ ਬੈਠੇ, ਡਾਕਟਰ ਸਾਹਿਬ ਬੈਠੇ ਨੇ, ਸਾਡੇ ਪ੍ਰਧਾਨ ਜੀ ਬੈਠੇ ਨੇ ਕਿਸਾਨ ਯੂਨੀਅਨ ਵਾਲੇ ਸਾਹਮਣੇ ਕੁਲਵੰਤ ਜੀ, ਸੋ ਸਰਦਾਰ ਰਾਏ ਸਿੰਘ ਜੀ ਬੈਠੇ, ਸਾਰੇ ਸਾਰੇ ਨੂੰ ਆਪਾਂ ਜਾਣਦੇ, ਕੋਈ ਰਹਿ ਗਿਆ ਹੋਊਗਾ ਫਿਰ ਉਲਾਂਭਾ ਹੁੰਦਾ, ਸਾਰੇ ਆਪਾਂ ਫਤਿਹ ਸਾਂਝੀ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਆਮ ਆਦਮੀ ਪਾਰਟੀ ਦੇ ਸਾਰੀ ਸੀਨੀਅਰ ਲੀਡਰਸ਼ਿਪ ਬੈਠੀ ਹੈ, ਅਤਾਪੁਰ ਤੋਂ ਸਰਦਾਰ ਭਰਪੂਰ ਭਰਪੂਰ ਸਿੰਘ ਜੀ ਬੈਠੇ, ਸਾਡੇ ਲੰਬੜਦਾਰ ਸਾਹਿਬ ਬੈਠੇ ਰੁੜਕੀ ਤੋਂ, ਗੁਰਦੀਪ ਸਿੰਘ ਜੀ ਜਖਵਾਲੀ ਸਾਡੇ ਸਰਪੰਚ ਸਾਹਿਬ, ਸਾਡੇ ਗੁਰਮੇਲ ਸਿੰਘ ਜੀ ਬਲਾਕ ਪ੍ਰਧਾਨ ਨੇ ਜਿਹੜੇ, ਉਹ ਵੀ ਬੈਠੇ ਨੇ ਪਟਾਲੀ ਤੋਂ, ਸਾਡਾ ਨੌਜਵਾਨ ਸਰਪੰਚ ਨਾਰਾਇਣਗੜ੍ਹ ਛੰਨਾ ਤੋਂ, ਸੈਫਲਪੁਰ ਤੋਂ ਸਰਪੰਚ ਸਾਹਿਬ ਬੈਠੇ ਆ, ਨਾਲ ਦੀ ਨਾਲ ਲਟੌਰ ਤੋਂ ਸਾਡੇ ਛੋਟਾ ਵੀਰ ਸਰਪੰਚ ਬੈਠਾ ਹੈ। ਸੋ ਸਾਰੇ ਅਸੀਂ ਅੱਜ ਤੁਹਾਡੇ ਕੋਲ ਇੱਕ ਖੁਸ਼ੀ ਲੈ ਕੇ ਆਏ ਹਾਂ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਜੇ ਇੱਥੇ ਆਇਆ ਸੀ ਤਾਂ ਮੈਂ ਕਹਿ ਕੇ ਗਿਆ ਸੀ ਕਿ ਇੱਥੇ ਜਿਹੜਾ ਥਾਂ ਹੈ, ਇੱਥੇ ਲਾਇਬ੍ਰੇਰੀ ਜ਼ਰੂਰ ਹੋਣੀ ਚਾਹੀਦੀ ਹੈ। ਔਰ ਮੈਂ ਧੰਨਵਾਦ ਕਰਨਾ ਚਾਹਾਂਗਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਦੀ ਦਿਸ਼ਾ ਨਿਰਦੇਸ਼, ਉਹਨਾਂ ਦੀ ਆਗਿਆ ਨਾਲ ਇਹ ਪਿੰਡ ਚੁਣਿਆ ਗਿਆ ਔਰ ਇੱਥੇ ਵਧੀਆ ਲਾਇਬ੍ਰੇਰੀ ਬਣੀ ਹੈ। ਅਸੀਂ ਸੁਣਦੇ ਹੁੰਦੇ ਸੀ ਕਿ ਜਿਹੜੀ ਲਾਇਬ੍ਰੇਰੀ ਵੱਡੇ ਸ਼ਹਿਰ ਨੇ, ਚਾਹੇ ਪਟਿਆਲਾ ਲਓ ਜਾਂ ਆਪਾਂ ਫਤਿਹਗੜ੍ਹ ਸਾਹਿਬ ਕਹਿ ਸਕਦੇ ਹਾਂ, ਇਹ ਉੱਥੇ ਤੱਕ ਸੀਮਿਤ ਸੀ। ਬਹੁਤ ਘੱਟ ਪਿੰਡ ਹੁੰਦੇ ਸੀ ਜਿੱਥੇ ਲਾਇਬ੍ਰੇਰੀਆਂ ਹੁੰਦੀਆਂ ਸੀ। ਦੁਆਬੇ ਸੁਣਿਆ ਜਾਂਦਾ ਸੀ ਕਿ ਉੱਥੇ ਲਾਇਬ੍ਰੇਰੀਆਂ ਹੈਗੀਆਂ ਨੇ, ਲੇਕਿਨ ਆਪਣੇ ਪਿੰਡਾਂ 'ਚ ਟ੍ਰੈਂਡ ਨਹੀਂ ਸੀ। ਇਹ ਸੋਚ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਹੈ ਕਿ ਸਾਡੇ ਲੋਕ, ਚਾਹੇ ਉਹ ਬਜ਼ੁਰਗ ਨੇ, ਚਾਹੇ ਉਹ ਨੌਜਵਾਨ ਹੈ, ਚਾਹੇ ਧੀਆਂ ਸਾਡੀਆਂ ਭੈਣਾਂ, ਮਾਵਾਂ, ਉਹ ਇੱਥੇ ਆ ਕੇ ਲਾਇਬ੍ਰੇਰੀ 'ਚ ਬੈਠ ਕੇ ਪੜ੍ਹਨ। ਪੜ੍ਹਾਈ ਬਹੁਤ ਜ਼ਰੂਰੀ ਹੈ। ਅਸੀਂ ਕਈ ਵਾਰ ਤਾਸ਼ ਖੇਡ ਕੇ ਸਮਾਂ ਵਿਅਰਥ ਗਵਾ ਲੈਂਦੇ ਹਾਂ ਜਾਂ ਹੋਰ ਕਿਸੇ ਗੇਮ 'ਚ ਸਮਾਂ ਵਿਅਰਥ ਚਲੇ ਜਾਂਦਾ। ਜਦ ਸਾਡੇ ਕੋਲ ਹੁਣ ਵਧੀਆ ਫੈਸਿਲਿਟੀ ਆ ਗਈ ਤਾਂ ਸਾਰੇ ਇੱਥੇ ਬੈਠਾਂਗੇ, ਕੋਈ ਅਖਬਾਰ ਪੜ੍ਹੂਗਾ, ਕੋਈ ਬੁੱਕ ਪੜ੍ਹੂਗਾ ਔਰ ਸਾਡੇ ਬੱਚਿਆਂ 'ਚ ਇਹ ਟ੍ਰੈਂਡ ਹੋਊਗਾ ਕਿ ਬੁੱਕਸ ਪੜ੍ਹੀਆਂ ਜਾਣ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਜਿਹੜੇ ਸਾਡੇ ਚ ਕੋਈ ਹੁਣ ਸਾਡੇ ਸਾਰਿਆਂ ਦੇ ਬੱਚੇ ਬਾਹਰ ਨੇ ਜਾਂ ਰਿਸ਼ਤੇਦਾਰ ਬਾਹਰ, ਆਪਾਂ ਬਹੁਤ ਸਾਰੇ ਲੋਕਾਂ ਨੂੰ ਬਾਹਰ ਜਾਣ ਦਾ ਮੌਕਾ ਮਿਲਿਆ ਹੋਊਗਾ। ਤੁਸੀਂ ਜਦੋਂ ਫਲਾਈਟ 'ਚ ਬੈਠਦੇ ਹੋ ਤਾਂ ਜਿਹੜੇ ਅੰਗਰੇਜ਼ ਨੇ ਉਹਨਾਂ ਦੇ ਹੱਥ 'ਚ ਬੁੱਕ ਹੁੰਦੀ ਹੈ, ਕਿਤਾਬ ਹੁੰਦੀ ਹੈ। ਉਹ ਆਪਣਾ ਸਫ਼ਰ ਕਿਤਾਬ ਪੜ੍ਹਦੇ ਪੜ੍ਹਦੇ ਕਰਦੇ। ਉਹਨਾਂ 'ਚ ਪੜ੍ਹਨ ਦੀ ਟ੍ਰੈਂਡ ਬਹੁਤ ਹੈ, ਰੁਚੀ ਹੈ ਉਹਨਾਂ 'ਚ, ਆਪਣੇ ਪੰਜਾਬੀਆਂ 'ਚ ਨਹੀਂ। ਲੇਕਿਨ ਮਾਨ ਸਾਹਿਬ ਉਹਨਾਂ ਦੀ ਸੋਚ ਹੈ ਕਿ ਸਾਡੇ ਪੰਜਾਬੀ ਕਿਤਾਬਾਂ ਵੱਲ ਆਉਣ। ਕਹਿੰਦੇ ਆ ਕਿ ਸਭ ਤੋਂ ਚੰਗਾ ਦੋਸਤ ਇੱਕ ਇਨਸਾਨ ਦਾ, ਨੌਜਵਾਨ ਦਾ, ਸਾਡੀਆਂ ਧੀਆਂ ਭੈਣਾਂ ਦਾ ਉਹ ਕਿਤਾਬ ਹੈ। ਜਿਹੜੀਆਂ ਚੰਗੀਆਂ ਕਿਤਾਬਾਂ ਪੜ੍ਹਾਂਗੇ ਨਾ, ਉਹ ਸਾਡੇ ਦਿਮਾਗ 'ਚ ਚੰਗਾ ਸਾਡੇ ਦਿਮਾਗ 'ਚ ਬਿਠਾਉਣਗੇ, ਚੰਗੀ ਸੋਚ ਦੇਣਗੇ। ਜੇ ਸਾਡੀ ਚੰਗੀ ਸੋਚ ਹੋਊ, ਸਾਡੇ ਸਮਾਜ ਚੰਗਾ ਹੋਊਗਾ। ਸੋ ਕਿਤਾਬਾਂ ਬਹੁਤ ਜ਼ਰੂਰੀ ਨੇ। ਚਾਹੇ ਅੱਜ ਦਾ ਯੁੱਗ ਇਲੈਕਟ੍ਰੋਨਿਕ ਯੁੱਗ ਆ ਗਿਆ, ਮੋਬਾਈਲ ਨੇ, ਹੋਰ ਚੀਜ਼ਾਂ ਆ ਗਈਆਂ, ਲੈਪਟਾਪ ਹੈ, ਲੇਕਿਨ ਕਿਤਾਬਾਂ ਦੀ ਅਹਿਮੀਅਤ ਅੱਜ ਵੀ ਘੱਟ ਨਹੀਂ। ਜਿਹੜੇ ਲੋਕ ਕਿਤਾਬਾਂ ਪੜ੍ਹਨ ਲੱਗ ਜਾਂਦੇ ਆ ਨਾ, ਉਹ ਇੱਕ ਤਰ੍ਹਾਂ ਦਾ ਉਹਨਾਂ ਨੂੰ ਸਿਸਟਮ ਬਣਾ ਲੈਂਦੇ ਨੇ, ਰੁਚੀ ਹੋ ਜਾਂਦੀ ਹੈ ਕਿ ਉਹ ਕਿਤਾਬ ਤੋਂ ਬਗੈਰ ਰਹਿ ਹੀ ਨਹੀਂ ਸਕਦੇ। ਸੋ ਕਿਤਾਬਾਂ ਦਾ ਇੱਕ ਜਿਹੜਾ ਸ਼ੌਂਕ ਹੈ ਉਹ ਸਾਨੂੰ ਪਾਲਣਾ ਚਾਹੀਦਾ ਹੈ ਔਰ ਉਹਦੇ ਤਹਿਤ ਇਹ ਲਾਇਬ੍ਰੇਰੀ ਹੈ। ਸਾਡਾ ਪਿੰਡ ਬਹੁਤ ਵੱਡਾ ਪਿੰਡ ਹੈ। ਮੈਂ ਧੰਨਵਾਦ ਵੀ ਕਰਦਾ, ਹਮੇਸ਼ਾ ਸਾਥ ਦਿੱਤਾ ਇਸ ਪਿੰਡ ਨੇ। ਦੋ ਹਜ਼ਾਰ ਸਤਾਰਾਂ 'ਚ ਵੀ ਜਿੱਤੇ ਸੀ ਔਰ ਬਾਈ 'ਚ ਵੀ ਤੁਸੀਂ ਬਹੁਤ ਵੱਡਾ ਫਤਵਾ ਦਿੱਤਾ। ਕਈ ਵਾਰ ਗੱਲਾਂ ਐਸੀਆਂ ਹੋ ਜਾਂਦੀਆਂ ਕਿਸੇ ਨੂੰ ਠੇਸ ਪਹੁੰਚਦੀ ਹੈ, ਲੇਕਿਨ ਮੇਰੀ ਮਨ 'ਚ ਇਹੀ ਹੁੰਦਾ ਕਿ ਕਿਸੇ ਨੂੰ ਠੇਸ ਨਾ ਪਹੁੰਚਾਈ ਜਾਵੇ। ਅਸੀਂ ਇੱਕ ਇਕੱਠੇ ਹੋ ਕੇ ਆਪਣਾ ਪਿੰਡ ਨੂੰ ਰੰਗਲਾ ਪਿੰਡ ਬਣਾਈਏ ਔਰ ਇਹ ਸਾਡੀ ਖੁਸ਼ਕਿਸਮਤੀ ਹੈ, ਪਿੰਡ ਦਾ ਧੰਨਵਾਦ ਹੈ ਕਿ ਪਿੰਡ ਦਾ ਫੈਸਲਾ ਸੀ, ਕੋਈ ਥੋਪਿਆ ਨਹੀਂ ਕਿਸੇ ਪਿੰਡ ਤੇ। ਅਰਸ਼ ਸਰਪੰਚ ਬਣੇ ਤੁਹਾਡੀ ਸਾਰਿਆਂ ਦੀ ਕਿਰਪਾ ਨਾਲ, ਸਾਡੀ ਪੰਚਾਇਤ ਬਣੀ ਹੈ ਸਾਰਿਆਂ ਦੀ ਕਿਰਪਾ ਨਾਲ, ਸਾਡੇ ਸਾਰੇ ਸਾਥੀ ਵਲੰਟੀਅਰ ਸਾਹਿਬਾਨ ਤੇ ਨਾਲ ਦੀ ਨਾਲ ਜਿਹੜੀ ਤੁਸੀਂ ਜ਼ਿੰਮੇਵਾਰੀ ਲਈ ਹੈ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਇਹ ਨੌਜਵਾਨ, ਇਹ ਪੰਚਾਇਤ ਸਾਡੀ, ਸਾਡੇ ਸਾਰੇ ਲੀਡਰ ਸਾਹਿਬਾਨ ਪਿੰਡ ਦੇ, ਉਹ ਜ਼ਿੰਮੇਵਾਰੀ ਨੂੰ ਬਾਖੂਬੀ ਨਾਲ ਨਿਭਾ ਰਹੇ ਨੇ, ਵਧੀਆ ਕੰਮ ਹੋ ਰਹੇ ਨੇ। ਦਸ ਬਾਰਾਂ ਲੱਖ ਆਪਾਂ ਲਾਇਬ੍ਰੇਰੀ ਤੇ ਲਾਇਆ ਜੀ। ਤੁਸੀਂ ਸੋਚਿਆ ਕਦੇ ਕਿ ਇੱਕ ਪਿੰਡ ਨੂੰ ਪੰਜਾਹ ਲੱਖ ਦੇ ਕਰੀਬ ਤੁਹਾਡੇ ਗਰਾਊਂਡ ਨੂੰ ਆ ਰਿਹਾ। ਪੰਜਾਹ ਲੱਖ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਔਰ ਚਾਲੀ ਲੱਖ ਨਾਲ ਅਸੀਂ ਇਹ ਸੜਕ ਬਣਾ ਰਹੇ ਤੁਹਾਡੀ, ਜਿਹੜੀ ਪੈਟਰੋਲ ਪੰਪ ਕੋਲ ਨਿਕਲਣੀ ਹੈ ਪਿੰਡ ਤੋਂ, ਸਕੂਲ ਤੋਂ ਲੈ ਕੇ, ਕਿਉਂਕਿ ਜੇ ਤੁਸੀਂ ਇੱਧਰ ਨੂੰ ਅੱਡੇ 'ਚ ਨੂੰ ਜਾਂਦੇ ਆ, ਰਸ਼ ਹੁੰਦਾ, ਸਿੱਧਾ ਹੁਣ ਤੁਸੀਂ ਪਟਿਆਲਾ ਸਰਹੰਦ ਰੋਡ ਤੇ ਚੜੇ ਕਰੋਗੇ। ਆਰ ਸੀ ਸੀ ਸੜਕ ਬਣਾ ਕੇ ਦੇ ਰਹੇ ਹਾਂ, ਰਸਤਾ ਬਣਾ ਰਹੇ ਹਾਂ। ਉਹ ਸਾਰੇ ਤੁਹਾਡੇ ਮੰਡੀ 'ਚ ਜਾਣਾ, ਟਰੈਕਟਰ ਟਰਾਲੀਆਂ ਤੇ ਜਾਣਾ, ਤੁਹਾਡਾ ਰਸ਼ ਪਿੰਡ ਦਾ ਘਟੂਗਾ। ਇੱਕ ਕਰੋੜ ਦਾ ਇਹੀ ਹੈ, ਬਾਕੀ ਗੱਲਾਂ ਛੱਡੋ। ਫਿਰ ਕੱਚੇ ਘਰਾਂ ਦੇ ਪੈਸੇ ਪਹਿਲੀ ਵਾਰ ਸਾਡੇ ਪਿੰਡਾਂ 'ਚ ਕਿੰਨੇ ਕਿੰਨੇ ਲੋਕਾਂ ਨੂੰ ਆਏ, ਔਰ ਜਿਹੜੇ ਰਹਿ ਗਏ ਉਹ ਵੀ ਬਣਾ ਕੇ ਅਸੀਂ ਸਰਵੇ ਕਰਾਏ ਨੇ, ਦੁਬਾਰੇ ਦੇਵਾਂਗੇ ਉਹਨਾਂ ਨੂੰ ਜਿਹੜੇ ਰਹਿ ਗਏ। ਇਹ 'ਚ ਕੋਈ ਪੰਜਾਹ ਬੰਦਿਆਂ ਨੂੰ ਪਹਿਲਾਂ ਪਤਾ ਦਿੱਤਾ। ਅੱਜ ਤੱਕ ਕਿਸੇ ਵੀ ਸਰਕਾਰ ਨੇ ਕਿਸੇ ਪਿੰਡ 'ਚ ਪੰਜਾਹ ਤੱਕ ਨਹੀਂ ਦਿੱਤੇ। ਅੱਜ ਨਾਲ ਦੇ ਸਰਪੰਚ ਰਾਜੂ ਜੀ ਬੈਠੇ ਆ, ਡੇਢ ਸੌ ਬੰਦਿਆਂ ਨੂੰ ਅਸੀਂ ਉੱਥੇ ਪੈਸੇ ਦਿੱਤੇ। ਤੁਸੀਂ ਇਹ ਦੇਖ ਲਓ, ਇੱਕ ਲੱਖ ਸੱਤਰ ਹਜ਼ਾਰ ਦੇ ਹਿਸਾਬ ਨਾਲ ਡੇਢ ਸੌ ਬੰਦੇ ਨੂੰ ਕਿੰਨਾ ਬਣਦਾ, ਕਿ ਇੱਕ ਪਿੰਡ 'ਚ ਦੋ ਕਰੋੜ ਦੇ ਕਰੀਬ। ਆ ਤੁਹਾਡੇ ਹੀ ਪੰਜਾਹ ਲੱਖ ਪੰਜਾਹ ਬੰਦੇ ਨੇ, ਤਾਂ ਇਹ ਵੀ ਲਾ ਲਓ ਸੱਤਰ ਅੱਸੀ ਲੱਖ ਹੋ ਗਿਆ। ਕਦੇ ਆਪਾਂ ਸੋਚਿਆ ਸੀ? ਫਿਰ ਕਹਿੰਦੇ ਜੀ ਬਦਲਾਅ ਕੀ ਹੈ, ਸਾਡੇ ਬੱਚੇ ਗਰਾਊਂਡ 'ਚ ਜਾਣਗੇ ਹੀ ਬਦਲਾਅ। ਹੋਰ ਕੰਮ ਪਿੰਡ ਦੇ ਵਧੀਆ ਚੱਲ ਰਿਹਾ, ਟਾਈਲ ਬਰਮਾ ਤੇ ਲਵਾਈ ਇਹਨਾਂ ਨੇ। ਸੀਵਰੇਜ ਦੀ ਸਮੱਸਿਆ ਸੀ, ਸੀਵਰੇਜ ਦੀ ਸਮੱਸਿਆ ਠੀਕ ਕਰਾਂਗੇ, ਚੱਲ ਰਿਹਾ ਕੰਮ। ਜਿਹੜੇ ਜਿਹੜੇ ਵੀ ਸਾਨੂੰ ਹੁਕਮ ਕਰਦੇ ਅਸੀਂ ਕੰਮ ਕਰਕੇ ਦੇ ਰਹੇ ਹਾਂ। ਤੁਸੀਂ ਇਹ ਦੇਖੋ, ਸੱਤਰ ਸਾਲ ਦੇ ਵਿੱਚ ਆ ਹੁਣ ਤੁਹਾਡੇ ਆ ਤਿੰਨ ਸਾਲ ਦੇ ਵਿੱਚ ਕਿੰਨੇ ਕੰਮ ਹੋਏ। ਸੋ ਇਹ ਸਾਰੀ ਦੀ ਮਿਹਨਤ ਹੈ, ਬਹੁਤ ਮਿਹਨਤ ਕਰਦਾ ਹੈ। ਬਾਪੂ ਦਾ ਵੀ ਫਾਇਦਾ, ਉਹ ਸੈਕਟਰੀ ਰਹੇ ਨੇ, ਉਹ ਵੀ ਫਾਇਦਾ ਹੈ, ਸਾਰੀ ਗਾਈਡੈਂਸ ਮਿਲਦੀ ਹੈ। ਸੋ ਸਾਰਿਆਂ ਦਾ ਧੰਨਵਾਦ।
ਧੰਨਵਾਦ ਕਰਦੇ ਹਾਂ। ਸੋ ਹੁਣ ਕੁਝ ਸਨਮਾਨ ਜਿਹੜੇ ਦਿੱਤੇ ਜਾਣੇ ਨੇ ਐਮਐਲਏ ਸਾਹਿਬ ਵੱਲੋਂ, ਉਹ 'ਚ ਮੈਂ ਹਰਸ਼ਦੀਪ ਸ਼ਰਮਾ ਜੀ ਨੂੰ ਬੇਨਤੀ ਕਰਦਾ ਕਿ ਮੇਰੇ ਨੇੜੇ ਰਹਿਣ। ਸਭ ਤੋਂ ਪਹਿਲਾਂ ਜਿਹੜੇ ਅੱਜ ਦੇ ਸਾਡੇ ਉੱਘੇ ਲੇਖਕ ਦੋ ਆਏ ਨੇ, ਉੱਘੇ ਲੇਖਕ ਠੀਕ ਐਮਐਲਏ ਸਾਹਿਬ ਨੂੰ ਬੇਨਤੀ ਸਾਡੇ ਕਿ ਮਾਈਕ ਦੇ ਕੋਲ ਆ ਜਾਣ। ਤੇ ਸਾਡੇ ਅੱਜ ਇਸ ਸਮਾਰੋਹ ਚ ਲਕਸ਼ਮੀ ਨਾਰਾਇਣ ਭੀਖੀ, ਸਾਬਕਾ ਭਾਸ਼ਾ ਅਫਸਰ ਨੇ ਜਿਹੜੇ ਬਿਜਲੀ ਬੋਰਡ ਦੇ, ਉਹ ਅੱਜ ਇਹਨਾਂ ਨੇ ਆਪਣੇ ਵਿਚਾਰ ਬੜੇ ਰੱਖੇ ਨੇ ਤੇ ਉਹ ਉਹਨਾਂ ਨੂੰ ਅਹ ਸਰੋਪਾ ਦੇ ਕੇ ਜਾਂ ਜੋ ਵੀ ਸਨਮਾਨ ਦੀ ਰਸਮ ਹੈ, ਐਮਐਲਏ ਸਾਹਿਬ ਇੱਕ ਜਿਹੜੇ ਸਾਡੇ ਵਿਦਵਾਨ ਚਿੰਤਕ ਨੇ ਸਰਪੰਚ ਸਾਹਿਬ ਦੀ ਤੇ ਗ੍ਰਾਮ ਪੰਚਾਇਤ ਵੱਲੋਂ ਉਹ ਅਹ, ਕੀਤਾ ਜਾ ਰਿਹਾ ਹੈ। ਮੇਰੀ ਇੱਕ ਗੁਜ਼ਾਰਿਸ਼ ਹੈ ਕਿ ਭੀਖੀ ਸਾਹਿਬ, ਉਹ ਤੋਂ ਪਹਿਲਾਂ ਏਡੀਸੀ ਸਾਹਿਬ ਅਹ, ਸਾਡੇ ਸੁੰਦਰਪਾਲ ਸੁ- ਸੁੰਦਰ ਸਿੰਘ ਜੀ ਧਾਲੀਵਾਲ ਸਾਹਿਬ ਸਨਮਾਨ ਕੀਤਾ ਜਾ ਰਿਹਾ ਹੈ। ਉਹ ਤੋਂ ਬਾਅਦ ਇਹਨਾਂ ਦਾ ਏਡੀਸੀ ਸਾਹਿਬ ਸੁਰਿੰਦਰ ਸਿੰਘ ਧਾਲੀਵਾਲ, ਉਹਨਾਂ ਨੂੰ ਸਨਮਾਨ ਦੀ ਬਖਸ਼ਿਸ਼ ਕੀਤੀ ਹੈ। ਬੀਡੀ ਬੀਡੀਪੀਓ ਸਾਹਿਬ ਦੀਪਾ ਦੀਪ ਸ਼ਿਖਾ ਗਰਗ, ਉਹਨਾਂ ਨੂੰ ਵੀ। ਹਾਂ, ਐਸਡੀਓ ਸਾਹਿਬ ਨੇ ਸਾਡੇ ਜਿਹੜੇ ਹਰਮਨਜੀਤ ਸਿੰਘ ਧਾਲੀਵਾਲ, ਉਹਨਾਂ ਨੂੰ ਵੀ ਗੁਜ਼ਾਰਿਸ਼ ਹੈ ਕਿ ਉਹ ਆਪਣਾ ਸਰੋਪਾ ਲੈਣ। ਮਨਵੀਰ ਸਿੰਘ ਢੀਂਡਸਾ ਪੰਚਾਇਤ ਸੈਕਟਰੀ, ਉਹ ਵੀ ਆਪਣਾ ਸਨਮਾਨ ਲੈਣ। ਹਾਂ, ਮਨਵੀਰ ਸਿੰਘ ਢੀਂਡਸਾ ਸਾਹਿਬ। ਹਤੇਸ਼ ਕੁਮਾਰ ਟੀਏ ਨੇ ਸਰਹੰਦ, ਟੀਏ ਸਾਹਿਬ ਹਤੇਸ਼ ਕੁਮਾਰ, ਉਹ ਵੀ ਆਪਣਾ ਮਾਣ ਪ੍ਰਾਪਤ ਕਰਨ। ਐਸਐਚਓ ਸਾਹਿਬ ਗੁਰਮੀਤ ਕੁਮਾਰ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਉਹ ਗੁਰਮੀਤ ਕੁਮਾਰ ਜੀ, ਜਿਹੜੇ ਸਾਡੇ ਇਲਾਕੇ ਦੀ ਸ਼ਾਨ ਨੇ, ਮਾਣ ਨੇ ਔਰ ਬਹੁਤ ਹੀ ਸੁਚੱਜੇ ਅਫਸਰ ਨੇ, ਉਹ ਆਪਣਾ ਸਨਮਾਨ ਐਮਐਲਏ ਸਾਹਿਬ ਤੋਂ ਪ੍ਰਾਪਤ ਕਰਨ ਤੇ ਇਸ ਨੂੰ ਗ੍ਰਾਮ ਪੰਚਾਇਤ ਦੇ ਨਾਲ ਉਹਨਾਂ ਦੇ। ਇਹ ਤੋਂ ਬਾਅਦ ਲਕਸ਼ਮੀ ਨਾਰਾਇਣ ਭਿੱਖੀ ਜੀ, ਜਿਹੜੇ ਨੇ ਅੱਜ ਬਹੁਤ ਵਧੀਆ ਵਡਮੁੱਲੇ ਵਿਚਾਰ ਰੱਖੇ ਨੇ, ਉਹ ਕੁਝ ਕਿਤਾਬਾਂ ਵੀ ਭੇਟ ਕਰਨਗੇ ਇੱਕ ਪੰਚਾਇਤ ਨੂੰ ਲਾਇਬ੍ਰੇਰੀ ਵਾਸਤੇ, ਉਹ ਸਰਪੰਚ ਸਾਹਿਬ ਨੂੰ ਭੇਟ ਕਰ ਰਹੇ ਨੇ ਤੇ ਇਹ ਤੋਂ ਇਲਾਵਾ ਉਹਦਾ ਮਾਣ ਦਿੱਤਾ ਜਾ ਰਿਹਾ ਹੈ ਐਮਐਲਏ ਸਾਹਿਬ ਹਲਕਾ ਫਤਿਹਗੜ੍ਹ ਸਾਹਿਬ ਵੱਲੋਂ। ਤਾੜੀਆਂ ਜ਼ਰੂਰ ਮਾਰਦਿਆ ਕਰੋ ਜੀ। ਸੁਖਵਿੰਦਰ ਸਿੰਘ ਸੋਹਣਾ ਉੱਘੇ ਕਵੀ ਤੇ ਲੇਖਕ ਨੇ, ਉਹਨਾਂ ਨੇ ਅੱਜ ਕਈ ਵਧੀਆ ਵਡਮੁੱਲੀਆਂ ਰਚਨਾਵਾਂ, ਮੇਰਾ ਬਾਈ ਮੇਰੀ ਬੇਬੇ, ਇਹ ਤੋਂ ਇਲਾਵਾ ਹੋਰ ਬੜੇ ਚੰਗੇ ਵਿਚਾਰ ਮਤਲਬ ਰਚਨਾਵਾਂ ਸਾਂਝਾ ਕੀਤੀਆਂ ਨੇ, ਉਹਨਾਂ ਦਾ ਧੰਨਵਾਦ। ਇਸ ਤੋਂ ਇਲਾਵਾ ਸਰਪੰਚ ਗੁਰਦੀਪ ਸਿੰਘ ਜਖਵਾਲੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਣਾ ਸਰੋਪਾ ਪ੍ਰਗਟ ਆਪਣਾ ਸਨਮਾਨ ਪ੍ਰਾਪਤ ਕਰਨ। ਸੁਖਵਿੰਦਰ ਸਿੰਘ ਸਰਪੰਚ ਬਾਗੜੀਆਂ, ਹਰਿੰਦਰ ਸਿੰਘ ਸਰਪੰਚ ਨਰਾਇਣਗੜ੍ਹ ਸੰਨਾ, ਉਹ ਵੀ ਆਪਣਾ ਮਾਣ ਪ੍ਰਾਪਤ ਕਰਨ।
ਭਰਪੂਰ ਸਿੰਘ ਅਤਾਪਰ ਤੋਂ, ਗੁਰਮੀਤ ਸਿੰਘ ਪੰਡਰਾਲੀ ਤੋਂ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ। ਹਾਂ, ਇਹ ਤੋਂ ਇਲਾਵਾ ਰੋਹਿਤ ਸਿੰਗਲਾ ਸਰਪੰਚ ਲਟੌਰ ਤੋਂ, ਅਵਤਾਰ ਸਿੰਘ ਜੀ ਸਰਪੰਚ ਸਾਹਿਬ ਸੈਫਲਪੁਰ ਤੋਂ, ਉਹ ਵੀ ਆਪਣਾ ਮਾਣ ਪ੍ਰਾਪਤ ਕਰਨ। ਬਲਦੇਵ ਸਿੰਘ ਰਵੀਨਾ ਜਿਹੜੇ ਬਲਾਕ ਪ੍ਰਧਾਨ ਨੇ, ਉਹਨਾਂ ਨੂੰ ਵੀ ਗੁਜ਼ਾਰਿਸ਼ ਹੈ। ਇਹ ਤੋਂ ਇਲਾਵਾ ਸਰਪੰਚ ਸਾਹਿਬ ਵੱਲੋਂ ਇਸ਼ਾਰੇ ਨਾਲ ਬੁਲਾਇਆ ਜਾ ਰਿਹਾ ਸਾਨੂੰ, ਉਹਨਾਂ ਨੂੰ ਗੁਜ਼ਾਰਿਸ਼ ਹੈ। ਵਰਮਾ ਸਾਡੇ ਜਿਹੜੇ ਬਹੁਤ ਸੇਵਾ ਕਰਦੇ ਨੇ, ਅਹ ਵਰਮਾ ਇਲੈਕਟ੍ਰੋਨਿਕਸ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਣਾ ਮਾਣ ਪ੍ਰਾਪਤ ਕਰਨ। ਅੱਛਾ ਜੀ, ਜੇ ਸਰਪੰਚ ਨੂੰ ਬੇਨਤੀ ਕਿ ਹੋਰ ਵੀ ਜਿਹੜਾ ਕੋਈ,
ਪੱਤਰਕਾਰ ਬੁਲਾ ਲਓ ਸਾਰੇ।
ਹਾਂਜੀ, ਜੱਜੀ ਪੱਤਰਕਾਰ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਉਹ,
ਇਹ ਪਿੰਡ ਵਾਲਿਆਂ ਨੂੰ ਪਤਾ ਨਾ ਦੇ ਪਿੰਡ ਵਾਲਿਆਂ ਦਾ ਲੈ ਮੈਂ ਲਵਾਵਾਂ।
ਹਾਂਜੀ, ਜੁਝਾਰ, ਤੇ ਇਹ ਤੋਂ ਇਲਾਵਾ ਇੱਕ ਬਲਜਿੰਦਰ ਕੁਮਾਰ, ਬਲਜਿੰਦਰ ਸਿੰਘ, ਬਲਜਿੰਦਰ, ਹਾਂ, ਬਲਜਿੰਦਰ ਸਿੰਘ ਬਾਬਾ ਜੀ, ਉਹਨਾਂ ਨੂੰ ਸਨਮਾਨ।
ਲੈ ਕੋ ਆ ਜਾਓ।
ਇਹ ਤੋਂ ਇਲਾਵਾ ਨਿਰਭੈ ਸਿੰਘ ਪੱਤਰਕਾਰ ਨੂੰ ਮੇਰੀ ਬੇਨਤੀ ਸੀ, ਉਹ ਵੀ ਆਪਣਾ ਮਾਣ ਪ੍ਰਾਪਤ ਕਰਨ। ਗੁਰਚਰਨ ਸਿੰਘ ਲਾਮਸਰ, ਉਹ ਵੀ ਨੇੜੇ ਆਉਣ ਜੀ, ਉਹਨਾਂ ਵੀ ਮਾਣ ਸਨਮਾਨ ਆਪਣਾ ਪ੍ਰਾਪਤ ਕਰ ਸਕਦੇ ਨੇ।
ਹੋ ਗਿਆ ਜੀ ਇਜਾਜ਼ਤ ਹੁਣ ਕੋਈ ਰਹਿ ਤਾਂ ਨਹੀਂ ਗਿਆ? ਦੱਸ ਦਿਓ ਕਿ ਰਹਿ ਗਿਆ, ਆਪਣੇ ਆਪ ਦੱਸ ਦਿਓ, ਗੁੱਸੇ ਨਹੀਂ ਹੋਣਾ ਪਰ। ਠੀਕ ਹੈ ਜੀ।
ਚਲੋ ਜੀ, ਜੇਕਰ ਕੋਈ ਵੈਸੇ ਘਾਟ ਵਾਧ ਤਾਂ ਰਹਿੰਦੀ ਨਹੀਂ, ਸਰਪੰਚ ਸਾਹਿਬ ਐਮਐਲਏ ਸਾਹਿਬ ਵੱਲੋਂ ਕਹਿੰਦੇ ਗੁੱਸਾ ਨਾ ਕਰਿਓ, ਉਹਦੇ ਕੋਈ ਏਦਾਂ ਦੀ ਘਾਟ ਵਾਧ ਰਹੀ ਹੈ।
ਉਹ ਮੈਂ ਤਾਂ
ਲਓ ਜੀ, ਇਹ ਹੈ ਰੁੜਕੀ ਪਿੰਡ ਦੀ ਲਾਇਬ੍ਰੇਰੀ, ਦੇਖ ਸਕਦੇ ਹੋ ਤੁਸੀਂ, ਜੋ ਕਿ ਅੱਜ ਉਦਘਾਟਨ ਕੀਤਾ ਗਿਆ ਜੀ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜੀ ਲਾਇਬ੍ਰੇਰੀ ਬਣੀ ਹੈ ਜੀ, ਇਹ ਕਿੰਨੇ ਕੁ ਪੈਸਿਆਂ ਦੇ ਪ੍ਰੋਜੈਕਟ ਨਾਲ ਬਣੀ ਹੈ ਜੀ ਇਹ?
ਇਹ ਦਸ ਲੱਖ ਸਤੱਤਰ ਹਜ਼ਾਰ ਦਾ ਪ੍ਰੋਜੈਕਟ ਸੀਗਾ, ਜਿਹੜਾ ਕਿ ਸੀ ਐਮ ਸਾਹਿਬ ਵੱਲੋਂ, ਮਾਨਯੋਗ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਆਪਾਂ ਨੂੰ ਮਿਲਿਆ ਸੀਗਾ।
ਅੱਛਾ ਜੀ।
ਇਹ ਆਪਣੇ ਹਲਕੇ ਦੇ ਵਿੱਚ ਪੂਰੇ ਫਤਿਹਗੜ੍ਹ ਸਾਹਿਬ ਦੇ ਅਠਾਰਾਂ ਲਾਇਬ੍ਰੇਰੀਆਂ ਆਈਆਂ ਸੀਗੀਆਂ, ਜਿਹਦੇ ਵਿੱਚੋਂ ਆਪਣਾ ਇੱਕ ਪਿੰਡ ਸੀਗਾ। ਅਤੇ ਇਹ ਬਹੁਤ ਲੋਕਾਂ ਦੀ ਮੰਗ ਸੀ ਉਮਰ ਤੋਂ, ਜਦੋਂ ਵੀ ਕੋਈ ਲੋਕ ਲੰਘਦਾ ਸੀ, ਕਹਿੰਦੇ ਵੀ ਬਹੁਤ ਦਰਵਾਜ਼ੇ ਦੀ ਹਾਲਤ ਖਰਾਬ ਆ ਵਗੈਰਾ। ਅਤੇ ਇਸ ਕਰਕੇ ਇੱਕ ਤਾਂ ਇਹ ਰੈਨੋਵੇਟ ਹੋ ਗਿਆ, ਵਧੀਆ ਬਣ ਗਿਆ। ਹੁਣ ਲੋਕ ਇੱਥੇ ਆਉਂਦੇ ਨੇ, ਬੈਠਦੇ ਨੇ, ਅਖਬਾਰ ਲੱਗਿਆ, ਅਖਬਾਰ ਪੜ੍ਹਦੇ ਨੇ। ਅਤੇ ਬੱਚਿਆਂ ਲਈ ਵੀ ਬਹੁਤ ਹੋ ਗਿਆ, ਕਿਉਂਕਿ ਉਹਨਾਂ ਨੂੰ ਜਾਂ ਤਾਂ ਪਟਿਆਲੇ ਜਾਣਾ ਪੈਂਦਾ ਸੀਗਾ ਲਾਇਬ੍ਰੇਰੀ ਲਈ ਜਾਂ ਕਿਤੇ ਸਰਹੰਦ, ਅਤੇ ਉਹ ਦਿਨ ਦੇ ਵਿੱਚ ਜਾ ਕੇ ਵਾਪਸ ਆਉਣਾ ਪੈਂਦਾ ਸੀਗਾ। ਹੁਣ ਉਹ ਇੱਥੋਂ ਬੁੱਕਸ ਲੈ ਕੇ ਵੀ ਜਾ ਸਕਦੇ ਨੇ ਅਤੇ ਇੱਥੇ ਵੀ ਪੜ੍ਹ ਸਕਦੇ ਨੇ। ਇੱਥੇ ਕੰਪਿਊਟਰ ਵੀ ਨੇ ਬਕਾਇਦਾ, ਜੇ ਕਿਸੇ ਨੇ ਐਗਜ਼ਾਮ ਫਿਲ ਕਰਨਾ ਉਹ ਵੀ ਫਿਲ ਕਰ ਸਕਦੇ ਨੇ। ਇਹ ਹਾਂਜੀ ਹਾਂਜੀ ਇੱਥੇ ਆਪਾਂ ਨੇ ਮੰਗ ਕੀਤੀ ਸੀਗੀ ਸਾਰਿਆਂ ਤੋਂ ਵੀ ਜਿਹਨੇ ਜਿਹਨੇ ਲੱਗਣਾ ਐਪਲੀਕੇਸ਼ਨਸ ਮੰਗੀਆਂ ਸੀਗੀਆਂ, ਉਹਦੇ ਵਿੱਚ ਆਪਣੇ ਕੋਲ ਪੰਜ ਐਪਲੀਕੇਸ਼ਨ ਆਈਆਂ ਸੀਗੀਆਂ, ਜਿਹਦੇ ਵਿੱਚੋਂ ਕਿ ਸੰਡੇ ਨੂੰ ਹੁਣ ਉਦਘਾਟਨ ਹੋ ਗਿਆ, ਉਹ ਰੱਖ ਲਿਆ ਜਾਊਗਾ ਸਿਲੈਕਟ ਕਰਕੇ ਜੋ ਵੀ ਜਿਹਦਾ।
ਇੱਥੇ ਕੋਈ ਬੰਦਾ ਰੱਖਿਆ ਤੁਸੀਂ ਫਿਰ? ਠੀਕ। ਅਤੇ ਇਹ ਤੋਂ ਇਲਾਵਾ ਹੋਰ ਫਿਰ ਕੀ ਕੀ ਕੰਮ ਚੱਲਦੇ ਜੀ ਪਿੰਡ ਦੇ ਵਿੱਚ?
ਇਸ ਤੋਂ ਬਾਅਦ ਐਮ ਐਲ ਏ ਸਾਹਿਬ ਆਪਣੇ ਮਾਣਯੋਗ ਸਰਦਾਰ ਲਖਬੀਰ ਸਿੰਘ ਰਾਏ ਜੀ ਵੱਲੋਂ ਆਪਣੇ ਪਿੰਡ ਨੂੰ ਬਹੁਤ ਪਹਿਲ ਦੇ ਆਧਾਰ 'ਤੇ ਰੱਖਿਆ ਜਾ ਰਿਹਾ ਹੈ। ਉਹਨਾਂ ਵੱਲੋਂ ਜੋ ਵੀ ਕੰਮ ਹੈ ਪਹਿਲ ਦੇ ਆਧਾਰ 'ਤੇ ਕੀਤਾ ਜਾ ਰਿਹਾ। ਆਪਣਾ ਆਪਣਾ ਜਿਹੜਾ ਕੰਮ ਹੈ ਇਕੱਲਾ ਗਲੀਆਂ ਨਾਲੀਆਂ 'ਤੇ ਨਹੀਂ ਸੀਮਿਤ ਰਿਹਾ। ਆਪਾਂ ਦੇਖੋ ਬੱਚਿਆਂ ਲਈ ਪੜ੍ਹਾਈ ਲਈ ਲਾਇਬ੍ਰੇਰੀ ਬਣਾ ਰਹੇ ਹਾਂ। ਇਸ ਦੇ ਨਾਲ ਹੀ ਜੋ ਖੇਡਣਾ ਚਾਹੁੰਦੇ ਨੇ ਉਹਨਾਂ ਲਈ ਗਰਾਊਂਡ ਬਣ ਰਿਹਾ, ਪੰਜਾਹ ਤਕਰੀਬਨ ਪੰਜਾਹ ਲੱਖ ਦੇ ਨਾਲ ਉਹ ਗਰਾਊਂਡ ਬਣਨ ਜਾ ਰਿਹਾ ਹੈ, ਜਿਸਦਾ ਕਿ ਐਮ ਐਲ ਏ ਸਾਹਿਬ ਨੇ ਆਪਣਾ ਪਿੰਡ ਪਵਾ ਕੇ ਸੀ ਐਮ ਸਾਹਿਬ ਵੱਲੋਂ ਕਰਾਇਆ, ਉਹਦਾ ਟੈਂਡਰ ਵੀ ਹੋ ਗਿਆ, ਸਰਕਾਰ ਬਣਾ ਕੇ ਦੇਊਗੀ। ਇਸ ਤੋਂ ਬਾਅਦ ਆਪਣਾ ਸਕੂਲ ਹੈ ਜੋ ਉਹਦੇ ਨਾਲ ਇੱਕ ਰਸਤਾ ਸੀਗਾ ਜੋ ਕਿ ਪਹਿਲਾਂ ਤਕਰੀਬਨ ਨੌ ਦਸ ਫੁੱਟ ਦਾ ਹੀ ਚੌੜਾ ਸੀਗਾ, ਉਸ ਨੂੰ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਛੁਡਵਾ ਕੇ ਉਹ ਅਠਾਈ ਫੁੱਟ ਚੌੜਾ ਹੋ ਗਿਆ, ਜਿਹਦੇ ਵਿੱਚੋਂ ਕਿ ਅਠਾਰਾਂ ਫੁੱਟ ਪੱਕਾ ਕੀਤਾ ਜਾਊਗਾ ਅਤੇ ਸਾਈਡਾਂ 'ਤੇ ਬੈਂਚ ਵਗੈਰਾ ਜਾਂ ਲਾਈਟਾਂ ਲਾਈਆਂ ਜਾਣਗੀਆਂ, ਬਰਮਾ ਰੱਖੀਆਂ ਜਾਣਗੀਆਂ।
ਅਤੇ ਗਰਾਊਂਡ ਦਾ ਕੰਮ ਕਦੋਂ ਸ਼ੁਰੂ ਹੋ ਜੂਗਾ ਜੀ?
ਗਰਾਊਂਡ ਦਾ ਕੰਮ ਟੈਂਡਰ ਹੋ ਗਿਆ, ਬਹੁਤ ਹੀ ਜਲਦੀ ਮੈਨੂੰ ਲੱਗਦਾ ਇੱਕ ਜਾਂ ਦੋ ਹਫ਼ਤੇ ਦੇ ਵਿੱਚ ਉਹ ਕੰਮ ਸ਼ੁਰੂ ਹੋ ਜਾਊਗਾ। ਤੁਸੀਂ ਦੇਖਿਆ ਹੀ ਹੋਊਗਾ ਵੈਸੇ ਤਾਂ ਗਰਾਊਂਡ ਜਿਹੜਾ ਪੱਧਰ ਕਰ ਦਿੱਤਾ ਗਿਆ ਹੈ, ਉਹ ਤਾਂ ਕਰਤਾ, ਬਸ ਹੁਣ ਉਹਦੇ ਵਿੱਚ ਮਿੱਟੀ ਪਊਗੀ ਅਤੇ ਟਰੈਕ ਬਣਨਗੇ।
ਇਹ ਕਿੰਨੀ ਜਗ੍ਹਾ ਦੇ ਵਿੱਚ ਬਣਾ ਰਹੇ ਹੋ ਗਰਾਊਂਡ?
ਉਹ ਉਹਨਾਂ ਦਾ ਐਸਟੀਮੇਟ ਲੱਗਿਆ ਵਾ ਇੱਕ ਬਕਾਇਦਾ ਹੈ, ਕਿਉਂਕਿ ਜੋ ਗਰਾਊਂਡ ਬਣਨਾ ਹੈ ਉਹਦਾ ਜੋ ਵੀ ਪਲੇਗਰਾਊਂਡ ਦਾ ਜਿੰਨਾ ਏਰੀਆ ਹੋਊਗਾ ਉਨਾ ਹੀ ਕਵਰ ਕਰਨਗੇ, ਜੋ ਕਿ ਐਸਟੀਮੇਟ ਦੇ ਵਿੱਚ ਹੋਊਗਾ।
ਇੱਕ ਸਾਡੀ ਬੇਨਤੀ ਹੈ, ਜਿਹੜੀ ਆਪਣੀ ਉਹ ਡਰੇਨ ਹੈ ਜੀ, ਅਤੇ ਉਹਦਾ ਸਾਫ਼ ਸਫਾਈਆ ਜ਼ਰੂਰ ਕਰਾਓ ਜੀ, ਕਿਉਂਕਿ ਜਦੋਂ ਹੁਣ ਬਾਰਿਸ਼ਾਂ ਹੋਈਆਂ ਨੇ ਨਾ, ਪਾਣੀ ਬਹੁਤ ਰੁਕਿਆ ਉਹਦੇ ਵਿੱਚ, ਕਿਉਂਕਿ ਕਿਸੇ ਦਾ ਨੁਕਸਾਨ ਨਾ ਹੋਵੇ।
ਹਾਂਜੀ ਹਾਂਜੀ, ਉਹ ਵੀ ਆਪਾਂ ਨੇ ਕਿਹਾ ਡਰੇਨ ਵਾਲੇ ਮਹਿਕਮੇ ਨੂੰ। ਨਹੀਂ ਨਹੀਂ, ਬਿਲਕੁਲ ਬਿਲਕੁਲ, ਤਾਂ ਹੀ ਤਾਂ ਆਪਾਂ ਨੇ ਅੱਜ ਪਹਿਲਾਂ ਵੀ ਕਿਹਾ ਵੀ ਜਿਹੜਾ ਕੋਈ ਕੰਮ ਹੈ ਸਾਨੂੰ ਨਹੀਂ ਪਤਾ ਲੱਗਦਾ ਸਾਨੂੰ ਦੱਸਿਆ ਜਾਵੇ, ਕਿਉਂਕਿ ਜ਼ਰੂਰੀ ਨਹੀਂ ਸਾਰੇ ਕੰਮ ਸਾਨੂੰ ਹੀ ਦਿਖਣੇ। ਆਪਣੇ ਪਿੰਡ ਦੇ ਸਹਿਯੋਗ ਨਾਲ ਪਿੰਡ ਦੀ ਪੰਚਾਇਤ ਆ, ਪਿੰਡ ਦੇ ਲੋਕ ਨੇ, ਪਰਿਵਾਰ ਹੀ ਆਪਾਂ, ਤਾਂ ਆਪਾਂ ਨੂੰ ਦੱਸੋ ਕਿਤੇ ਕੋਈ ਛੋਟਾ ਕੰਮ ਵੱਡਾ ਕੰਮ, ਕਿਉਂਕਿ ਆਪਣੇ ਸਾਰਿਆਂ ਦਾ ਹੀ ਫਰਜ਼ ਬਣਦਾ ਹੈ ਕਿ ਆਪਾਂ ਉਹਨੂੰ ਦੇਖੀਏ ਕਰੀਏ, ਜੋ ਵੀ ਹੈ ਸਾਨੂੰ ਦੱਸੋ, ਅਸੀਂ ਕਰਾਂਗੇ, ਜੋ ਵੀ ਹੈ ਸਾਨੂੰ ਦੱਸੋ ਤਾਂ ਹੀ ਆਪਾਂ ਕਰਾਂਗੇ। ਤੁਹਾਡੇ ਕੰਮ ਨੂੰ ਵੀ ਸੁਣਿਆ ਜਾਊਗਾ ਅਤੇ ਹੁਣ ਕੀਤਾ ਜਾਊਗਾ।
ਬਹੁਤ ਧੰਨਵਾਦ।
ਧੰਨਵਾਦ।
ਤੁਸੀਂ ਦੇਖ ਸਕਦੇ ਹੋ ਜੀ, ਦਿੱਤੇ ਨੇ ਵਿਚਾਰ ਸਾਡੇ ਸਰਪੰਚ ਹਰਸ਼ਦੀਪ ਸ਼ਰਮਾ ਜੀ ਨੇ, ਬਹੁਤ ਹੀ ਵਧੀਆ ਵਿਚਾਰ ਰੱਖੇ ਨੇ ਜੀ, ਕਿਉਂਕਿ ਮੁੰਡਾ ਬਹੁਤ ਮਿਹਨਤੀ ਹੈ ਜੀ। ਅਤੇ ਲਾਇਬ੍ਰੇਰੀ ਤੁਸੀਂ ਦੇਖ ਸਕਦੇ ਹੋ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਹੈ ਜੀ ਸਾਰਿਆਂ ਦਾ।